ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਵਾ। ਸਭ ਤੋਂ ਪਹਿਲਾਂ ਤੁਹਾਨੂੰ ਇਹ ਬੇਨਤੀ ਆ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਤੇ ਫਿਰ ਆਪਾਂ ਅੱਜ ਬਣਾਈਏ ਕਾਲੇ ਚਣਿਆਂ ਦੀ ਸਬਜ਼ੀ। ਇੱਧਰ ਪਿਆਜ਼, ਅਦਰਕ, ਲਸਣ, ਇਹਨੂੰ ਆਪਾਂ ਕਰੀਏ ਹੁਣ ਗ੍ਰੈਂਡ। ਧੋ ਕੇ ਚੀਰ ਲਏ ਆਪਾਂ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ, ਆਪਾਂ ਲਾਉਣੇ ਤੜਕਾ। ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਕਿ ਸਪੋਰਟ ਦੀ ਬਹੁਤ ਜ਼ਰੂਰਤ ਆ। ਛੇਤੀ ਤੋਂ ਛੇਤੀ ਚੈਨਲ ਜਿਹੜਾ ਮੋਨੀਟਾਈਜ਼ ਹੋ ਜੇ। ਚਲੋ ਜੀ, ਵੀਡੀਓ ਨਾਲ ਬਣੇ ਰਹੋ। ਲਓ ਜੀ, ਆਪਾਂ ਲੱਗੇ ਬਣਾਉਣ ਛੋਲਿਆਂ ਦੀ ਸਬਜ਼ੀ। ਇੱਧਰ ਧਰ ਲਿਆ ਆਪਾਂ ਰਿਫਾਇੰਡ ਤੇ ਵਿੱਚ ਪਾਤਾ ਜੀਰਾ। ਤੇ ਇੱਧਰ ਆਪਾਂ ਬਾਲ ਲਏ ਛੋਲੇ। ਅੱਜ ਠੰਡ ਸੀ ਤੇ ਠੰਡ ਦਾ ਕਰਕੇ ਉਹ ਜੇ ਉਬਲੇ ਨਹੀਂ, ਫੁੱਲੇ ਨਹੀਂ, ਤੇ ਤਾਂ ਕਰਕੇ ਵਿਸਲਾਂ ਮਰਵਾਈਆਂ ਇਹਨਾਂ ਨੂੰ। ਵਿਸਲਾਂ ਮਰਵਾ ਕੇ ਚੰਗੀ ਤਰ੍ਹਾਂ ਹੁਣ ਪਾਣੀ ਦੇ ਵਿੱਚ ਧੋ ਲਿਆ ਵੀ ਤਰੀ ਕਾਲੀ ਨਾ ਬਣੇ, ਤਰੀ ਚਿੱਟੀ ਦਾ ਕਰਕੇ। ਤੇ ਇੱਧਰ ਆਪਣਾ ਲੂਣ, ਮਿਰਚ, ਮਸਾਲਾ। ਇੱਧਰ ਮੈਂ ਲਾਈ ਮਿਕਸੀ, ਆਹ ਪਾ ਲਿਆ ਮਿਕਸੀ ਦੇ ਵਿੱਚ ਅਦਰਕ, ਲਸਣ, ਪਿਆਜ਼ ਜਿਹੜਾ ਛਿੱਲਿਆ ਸੀ। ਹੁਣ ਆਪਾਂ ਲਾਈਏ ਤੜਕਾ। ਬਣੇ ਰਹੋ ਵੀਡੀਓ ਦੇ ਨਾਲ। ਚਣਿਆਂ ਦੀ ਸਬਜ਼ੀ ਬਣਾਈਏ, ਨਾਲ ਲਾਉਣੇ ਪ੍ਰਸ਼ਾਦੇ, ਨਾਲ ਦੁੱਧ ਨੂੰ ਦਵਾਉਣੇ ਉਬਾਲਾ। ਲਓ ਜੀ, ਸਬਜ਼ੀ ਲਾਤਾ ਆਪਾਂ ਤੜਕਾ ਤੇ ਇੱਧਰ ਆਪਾਂ ਧਰ ਲਿਆ ਦੁੱਧ। ਤੇ ਹੁਣ ਆਪਾਂ ਗੁੰਨ੍ਹਣੀ ਆਟਾ। ਆਟਾ ਲਿਆ ਜੀ ਆਪਾਂ ਰੱਖ। ਸਕਲਾ ਦੁੱਧ ਵਾਲਾ ਹੀ ਆਪਾਂ ਇਹ 'ਚ ਹੀ ਪਾਣੀ ਪਾ ਲਿਆ। ਮੈਂ ਕਿਹਾ ਚਿੱਟਾ ਹੀ ਗੋਰਖ ਦੁੱਧ, ਨਾਲੀਆਂ 'ਚ ਕੀ ਰੋੜ੍ਹਨਾ। ਇਹਦੇ ਨਾਲ ਆਪਾਂ ਆਟਾ ਗੁੰਨ੍ਹ ਲੈਂਦੇ ਹਾਂ ਜੀ। ਚਲੋ ਜੀ, ਕਿ ਬਾਬੇ ਨਾਨਕ ਦਾ ਨਾਂ ਛਾਣਗੇ ਆਟਾ, ਮਾਲਕਾ ਭਲਾਈ ਕਰ। ਦੋ ਟਾਈਮ ਰੋਟੀ, ਸਿਰ ਤੇ ਛੱਤ, ਤਨ ਤੇ ਕੱਪੜਾ, ਆਈ ਚਲਾਈ ਹਰ ਇੱਕ ਦੀ ਚਲਾਓ ਮਹਾਰਾਜ। ਹਰ ਕੋਈ ਆਪਣਾ ਕਮਾਵੇ, ਆਪਣਾ ਹੀ ਖਾਵੇ, ਕੋਈ ਕਿਸੇ ਅਗਾੜੀ ਹੱਥ ਨਾ ਡਾਹਵੇ ਮੇਰੇ ਪਾਤਸ਼ਾਹ।
ਚਲੋ ਜੀ, ਆਪਾਂ ਆਟਾ ਛਾਣੀਏ। ਗੈਸ ਥੋੜ੍ਹਾ ਕਰ ਦਈਏ ਆਪਾਂ ਘੱਟ ਆ ਵੀ, ਗੈਸ ਫੁੱਲ ਵਾ। ਤੇ ਇਹ ਨਾ ਹੋਵੇ ਦੁੱਧ ਉਬਲ ਕੇ ਕਿਤੇ ਸਾਰਾ, ਦੋ ਵਾਰੀ ਅੱਗੇ ਗਲਤੀ ਹੋ ਗਈ, ਸਾਰਾ ਪੈਰਾਂ 'ਚ ਆਣ ਪੈਂਦਾ। ਤੇ ਦੁੱਧ ਡੁੱਲਣਾ ਕਿਹੜਾ ਚੰਗਾ ਵਾ ਜੀ। ਕਿਸਮਤ ਤੇ ਅੱਗੇ ਉਹੋ ਜਿਹੀ ਸਾਥ ਨਹੀਂ ਦਿੰਦੀ। ਰੱਬ ਪਤਾ ਨਹੀਂ ਕਿਹੜੇ ਜਨਮ ਦਾ ਇਮਤਿਹਾਨ ਲੈਣ ਡਿਆ। ਕਦੀ ਕਿਸੇ ਦਾ ਮਾੜਾ ਸੋਚਿਆ ਕੀਤਾ ਨਹੀਂ ਸੀ, ਪਰ ਫਿਰ ਵੀ ਚਲੋ, ਜੋ ਮਾਲਕ ਨੂੰ ਚੰਗਾ ਲੱਗੇ। ਚਲੋ ਜੀ, ਮੈਂ ਆਟਾ ਗੁੰਨ੍ਹਾਂ, ਫਿਰ ਪ੍ਰਸ਼ਾਦੇ ਲਾਹੁਣੇ, ਨਾਲੇ ਕੂਕਰ ਦੀਆਂ ਵੱਜਣ ਸੀਟੀਆਂ। ਲਓ ਜੀ, ਸਬਜ਼ੀ ਆਪਣੀ ਵੇਖੋ ਜੀ, ਛੋਲਿਆਂ ਦੀ ਬਣ ਕੇ ਹੋ ਗਈ ਜੀ ਤਿਆਰ। ਵੇਖੋ। ਇੱਧਰ ਆ ਗਿਆ ਜੀ ਦੁੱਧ ਨੂੰ ਉਬਾਲਾ। ਦੁੱਧ ਤੇ ਅੱਜ ਆਪਾਂ ਸਵੇਰੇ ਲੈ ਆਂਦਾ ਸੀ, ਪਰ ਉਬਾਲਾ ਹੁਣ ਦਵਾਇਆ। ਸਰੀਰ ਨਹੀਂ ਠੀਕ, ਉਹਦਾ ਕਰਕੇ ਉੱਦਾਂ ਲਿਆਣ ਕੇ ਰੱਖ ਲਿਆ, ਤੇ ਹੁਣ ਮੈਂ ਦਵਾ ਲੈਨੇ ਉਬਾਲਾ ਜੀ। ਚਲੋ ਜੀ, ਹੁਣ ਕੁੱਕਰ ਦਾ ਢੱਕਣ ਕਰ ਦਈਏ ਆਪਾਂ ਬੰਦ। ਤੇ ਵੀਡੀਓ ਦਾ ਕਰ ਦਈਏ ਐਂਡ। ਪ੍ਰਸ਼ਾਦੇ ਲਾਹੁਣੇ ਆ, ਤੇ ਉਹ ਤੇ ਤੁਹਾਨੂੰ ਜੀ ਪਤਾ ਹੀ ਆ, ਪ੍ਰਸ਼ਾਦੇ ਤੇ ਲੈ ਹੀ ਜਾਣੇ ਆ। ਓਹੋ, ਪਲੇਟ ਡਿੱਗ ਪਈ। ਲਓ ਜੀ, ਆਪਾਂ ਨਾਲ ਨਾਲ ਪ੍ਰਸ਼ਾਦਿਆਂ ਦੀ ਤਿਆਰੀ ਕਰ ਲੈਣੀ। ਇੱਧਰ ਆਪਣਾ ਚਕਲਾ ਵੇਲ ਲੈਣਾ। ਕੜਛੀ ਰੱਖ ਦਈਏ ਆਪਾਂ ਪਲੇਟ ਤੇ, ਭੁੰਜੇ ਰੱਖਣੀ ਸਲੈਬ ਨਹੀਂ ਚੰਗੀ। ਭੱਬੂ ਭੁੱਬੂ ਕੋਈ ਕੋਹੜ ਕਿਰਲੀ ਫਿਰੀ ਹੁੰਦੀ ਆ, ਇਸ ਕਰਕੇ ਭਾਂਡਾ ਛੰਨਾ ਆਪਾਂ ਸਾਫ਼ ਸਾਫ਼ ਕਰ ਲਿਆ। ਤੇ ਪ੍ਰਸ਼ਾਦਿਆਂ ਦੀ ਆਵੇ ਬਸ ਕੇ ਹੋ ਗਈ ਜੀ ਤਿਆਰੀ, ਪ੍ਰਸ਼ਾਦੇ ਲੱਗੀ ਮੈਂ ਲਾਹੁਣ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਜੀ ਸਪੋਰਟ ਕਰੋ, ਜਿੰਨੀ ਹੋ ਸਕਦੀ ਵੱਧ ਤੋਂ ਵੱਧ ਸਪੋਰਟ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਝ ਤੁਹਾਨੂੰ ਪਤਾ ਲੱਗ ਜੂ, ਜੋ ਜੋ ਕੁਛ ਜ਼ਿੰਦਗੀ 'ਚ ਹੋਣ ਡਿਆ ਤੇ ਹੋਇਆ ਸਭ ਕੁਛ। ਅਜੇ ਆਪਣਾ ਨਵਾਂ ਨਵਾਂ ਚੈਨਲ, ਦੱਸ ਨਹੀਂ ਸਕਦੇ। ਵੱਧ ਤੋਂ ਵੱਧ ਸਪੋਰਟ ਕਰੋ। ਮਿਲਾਂਗੇ ਜੀ ਕੱਲ੍ਹ ਵਾਲੀ ਵੀਡੀਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।